ਭੈ ਕਾਹੂ ਕੋ ਦੇਤ ਨਾ ਨਾ ਭੈ ਮਾਨਤ ਆਨ। ਉਹ ਮੈਂ ਸਮਝਦਾ ਵੀ ਸਾਨੂੰ ਸਾਰੇ ਅੱਜ ਦੀਆਂ ਸਰਕਾਰਾਂ, ਅੱਜ ਸਮੇਂ ਦੇ ਸ਼ਾਸਕ ਬਹੁਤ ਕੁਛ ਕਰ ਰਹੇ ਨੇ ਇਸ ਤਰ੍ਹਾਂ ਦੀਆਂ ਘਟਨਾਵਾਂ, ਇਸ ਤਰ੍ਹਾਂ ਦੀਆਂ ਗੱਲਾਂ ਡਰਾਉਣ ਦੀਆਂ, ਧਮਕਾਉਣ ਦੀਆਂ ਜਾਂ ਪ੍ਰੋਪਰ ਇੰਤਜ਼ਾਮ ਨਹੀਂ ਕਰਨੇ ਜਿਨ੍ਹਾਂ ਕੋਲ ਪਾਵਰਾਂ ਨੇ, ਉਹ ਕੁਛ ਨਹੀਂ ਹੋਣ ਲੱਗਿਆ। ਇਹ ਸਮਝ ਲੈਣਾ ਚਾਹੀਦਾ ਵੀ ਜਿਹੜੇ ਅੱਜ ਵੱਖ-ਵੱਖ ਅਹੁਦਿਆਂ ਤੇ ਬੈਠੇ ਨੇ ਤੇ ਜਿਨ੍ਹਾਂ ਨਾਮਾਂ ਦੇ ਨਾਲ ਬੈਠੇ ਨੇ, ਗੁਰੂ ਸਾਹਿਬ ਦੀ ਕਿਰਪਾ ਸਦਕਾ ਹੋ ਸਕਦਾ ਇਹ ਲੋਕ ਇਹਨਾਂ ਅਹੁਦਿਆਂ ਤੇ ਹੁੰਦੇ, ਪਰ ਇਹਨਾਂ ਦੇ ਨਾਂ ਕੋਈ ਹੋਰ ਹੋਣੇ ਸੀ ਜੇ ਗੁਰੂ ਸਾਹਿਬ ਦੀ ਸ਼ਹਾਦਤ ਨਾ ਹੋਈ। ਇਸ ਕਰਕੇ ਇਹ ਜਿਹੜੇ ਹੰਕਾਰ ਨੇ, ਇਹਨਾਂ ਨੂੰ ਛੱਡਦੇ ਹੋਏ ਗੁਰੂ ਸਾਹਿਬ ਦੇ ਪਾਏ ਹੋਏ ਪੂਰਨਿਆਂ ਤੇ ਚੱਲਣਾ ਚਾਹੀਦਾ। ਸਾਰਿਆਂ ਨੂੰ ਮਨੁੱਖ ਨੂੰ ਮਨੁੱਖ ਸਮਝਣਾ ਚਾਹੀਦਾ, ਇਨਸਾਨ ਨੂੰ ਇਨਸਾਨ ਮੰਨ ਕੇ, ਨਾ ਕੋਈ ਜਾਤ, ਨਾ ਕੋਈ ਬਰਾਦਰੀ, ਨਾ ਕੋਈ ਧਰਮ, ਨਾ ਕੋਈ ਪਾਰਟੀਆਂ ਇਹਨਾਂ ਸਮਿਆਂ ਦੇ ਵਿੱਚ ਸਾਨੂੰ ਅੱਗੇ ਨਹੀਂ ਰੱਖਣੀਆਂ ਚਾਹੀਦੀਆਂ। ਸੋ ਬਹੁਤ ਬਹੁਤ ਧੰਨਵਾਦ ਛਾਪਾ ਸਾਹਿਬ ਦਾ ਤੇ ਸੰਤੋਖ ਸਿੰਘ ਉਹਨਾਂ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਸਰਦਾਰ ਰਣਜੀਤ ਸਿੰਘ ਜੀ ਢਿੱਲੋਂ, ਸਾਡੇ ਸਾਬਕਾ ਐਮਐਲਏ, ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ। ਸਰਦਾਰ ਮਹੇਸ਼ਿੰਦਰ ਸਿੰਘ ਜੀ ਗਰੇਵਾਲ ਜੇ ਆਵਾਜ਼ ਨੂੰ ਸੁਣਦੇ ਨੇ ਤਾਂ ਸਟੇਜ ਤੇ ਆਉਣ ਦੀ ਕਿਰਪਾਲਤਾ ਕਰਨ, ਜੇ ਨਹੀਂ ਗੇ।
ਸੰਗਤ ਨੂੰ ਬੇਨਤੀ ਹੈ ਕਿ ਆਪੋ ਆਪਣੀਆਂ ਜੇਬਾਂ ਦਾ ਧਿਆਨ ਜ਼ਰੂਰ ਰੱਖਿਆ ਜਾਵੇ, ਕਿਉਂਕਿ ਇਸ ਮੌਕੇ ਦਾ ਕਈ ਸ਼ਰਾਰਤੀ ਅਨਸਰ ਫਾਇਦਾ ਉਠਾਉਂਦੇ ਨੇ। ਆਪੋ ਆਪਣੀਆਂ ਜੇਬਾਂ ਉੱਤੇ ਪੂਰਾ ਧਿਆਨ ਰੱਖਿਆ ਜਾਵੇ। ਵਾਹ।
ਆਪਣੀਆਂ ਜੇਬਾਂ ਦਾ, ਮੋਬਾਈਲਾਂ ਦਾ ਸਾਰੇ ਧਿਆਨ ਰੱਖੋ। ਧੰਨਵਾਦ ਜੀ ਬਹੁਤ ਬਹੁਤ। ਸੁਖਵੀਰ, ਜਿੰਨੀ ਵੀ ਸੰਗਤ ਇਸ ਨਗਰ ਕੀਰਤਨ ਤੋਂ ਮਾਰਚ ਕਰ ਰਹੀ ਹੈ, ਸਾਰਿਆਂ ਦਾ ਧੰਨਵਾਦ ਹੈ। ਇੱਕੋ ਹੀ ਇੱਕ ਬੇਨਤੀ ਹੈ ਕਿ ਜਿੰਨੇ ਨਗਰ ਕੀਰਤਨ ਸੰਗਤ ਮਾਰਚ ਕਰ ਰਹੀ ਹੈ, ਹਾਲੇ ਤੱਕ ਗੁਰੂ ਵਾਲੇ ਨਹੀਂ ਬਣੇ, ਆਓ ਭਾਈ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਰੋਮਾਂ ਦੀ ਬੇਅਦਬੀ ਆਪਾਂ ਬੰਦ ਕਰੋ। ਜਿੰਨੇ ਮੇਰੇ ਵੀਰ ਨੇ, ਬਜ਼ੁਰਗ ਨੇ, ਸਾਰਿਆਂ ਨੂੰ ਬੇਨਤੀ ਹੈ, ਆਪਾਂ ਰੋਮਾਂ ਦੀ ਬੇਅਦਬੀ ਬੰਦ ਕਰਕੇ ਆਪਾਂ ਸਿੱਖੀ ਦਾ ਪ੍ਰਚਾਰ ਕਰੀਏ।